ਬਹੁਤ ਬੜੀ ਜਿਹੜੀ
शिवपुरी मंदिर में चोरी चोरों द्वारा की गई और शिवलिंग का बुरा हाल कर दिया और बेअदबी की गई।
ਪਹੁੰਚਾਈ ਗਈ ਹੈ।
ये देखिए, आस्था का प्रतीक शिवपुरी मंदिर, जहाँ पे शिवलिंग खंडित किया गया चोरों के द्वारा और चोरी की गई। ये देखिए, गले में पैसे निकाले गए हैं।
ਔਰ ਸਭ ਤੋਂ ਬੜੀ ਗੱਲ ਹੈ ਕਿ ਹਿੰਦੂ ਲੋਕਾਂ ਨੇ ਜਿਹੜੀ ਹੈ ਅੱਜ ਪੰਜ ਵਜੇ ਤੱਕ ਦਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਿਹੜਾ ਟਾਈਮ ਦਿੱਤਾ ਕਿ ਪੰਜ ਵਜੇ ਤੱਕ ਕੋਈ ਕਾਰਵਾਈ ਨਾ ਹੋਈ।
शिवपुरी मंदिर।
ਉਸ ਤੋਂ ਬਾਅਦ ਜਿਹੜਾ ਬਹੁਤ ਗੱਲ ਕੀਤੀ ਗਈ ਹੈ।
आप देख रहे हो ਤੁਸੀਂ, बुरा हाल करता।
ਬਾਕੀ ਸੋਨੇ ਦੀ।
ਚਾਂਦੀ ਸੀ, ਚਾਂਦੀ ਦਾ ਉੱਪਰ ਸੀਗਾ ਉਹ।
ਮੁਕਟ ਭਗਵਾਨ ਦੇ ਚਾਂਦੀ ਦੇ।
ਚਾਂਦੀ ਦਾ ਸੀ।
ਹੁਣੇ ਲਾਉਂਦੇ ਸੀ ਚਾਂਦੀ ਕਲਸ਼ ਦਾ ਹੁਣੇ ਲੱਗਣ ਵਾਲੇ ਤੇ ਦੋ ਮਹੀਨੇ ਹੋਏ।
ਦੋ ਤਿੰਨ ਮਹੀਨੇ ਹੋ ਗਏ ਉਹਨੂੰ ਕਲਸ਼ ਨੂੰ।
ਅਠਾਨਵੇਂ ਦੇ ਵਿੱਚ ਇਹ ਸ਼ਿਵਲਿੰਗ ਦੇ ਉੱਪਰ ਜਿਹੜਾ ਭਗਵਾਨ ਭੋਲੇਨਾਥ ਦਾ ਤ੍ਰਿਨੇਤਰ ਹੈ, ਉਹਨੂੰ ਸਵਯੰ ਪ੍ਰਗਟ ਹੁੰਦੇ ਮੈਂ, ਮੇਰਾ ਦੋਸਤ ਮਨੀਸ਼ ਬੈਠਾ, ਇਹਨੇ ਮੈਨੂੰ ਅਮਲੋਹ ਤੋਂ ਬੁਲਾਇਆ ਸੀ, ਅਸੀਂ ਆਪ ਦੇਖਿਆ। ਹਜ਼ਾਰਾਂ ਲੋਕ ਲਾਈਨ 'ਚ ਬੰਨ੍ਹ ਕੇ ਇਸ ਮੰਦਿਰ ਦਾ ਸਵੇਰੇ ਦਰਸ਼ਨ ਕਰਦੇ ਆ। ਮਿੱਤਰੋ, ਇਸ ਇਲਾਕੇ ਦੇ ਵਿੱਚ ਰੋਜ਼ ਚੋਰ ਉਚੱਕੇ ਰੇਲਵੇ ਰੋਡ ਤੇ ਚੋਰੀਆਂ ਕਰਦੇ ਐ। ਪੁਲਿਸ ਕੋਲ ਰੋਜ਼ ਜਾਂਦੇ ਐ ਵੀ ਸਾਡੀ ਦੁਕਾਨਾਂ ਨੂੰ ਬਚਾਓ, ਪੁਲਿਸ ਨੇ ਕਦੀ ਧਿਆਨ ਨਹੀਂ ਦਿੱਤਾ। ਮਿੱਤਰੋ, ਉਹ ਚੋਰਾਂ ਦਾ ਜਦ ਕਰਿਆਨੇ ਵਾਲੇ ਦਾ ਢਿੱਡ ਨਾ ਭਰਿਆ, ਉਹਨਾਂ ਨੇ ਦੇਖਿਆ ਹੋਰ ਬੜੀ ਚੋਰੀ ਕੀਤੀ ਜਾਵੇ। ਉਹਨਾਂ ਨੇ ਭਗਵਾਨ ਭੋਲੇਨਾਥ ਦਾ ਮੰਦਿਰ ਦੇਖਿਆ। ਕਿਉਂ? ਕਿਉਂਕਿ ਉੱਥੇ ਹੁਣੇ ਵੀਹ ਲੱਖ ਰੁਪਏ ਦੇ ਗਹਿਣੇ ਭਗਵਾਨ ਭੋਲੇਨਾਥ ਨੂੰ ਸਮਰਪਿਤ ਕੀਤੇ ਗਏ ਐ। ਮਿੱਤਰੋ, ਸਾਨੂੰ ਵੀਹ ਲੱਖ ਨਾਲ ਕੋਈ ਹਮਦਰਦੀ ਨਹੀਂ। ਵੀਹ ਲੱਖ ਲੈ ਜਾਂਦੇ, ਗਹਿਣੇ ਲੈ ਜਾਂਦੇ, ਪਰ ਜਿਹੜੇ ਉਹਨਾਂ ਨੇ ਭੋਲੇਨਾਥ ਦੇ ਉੱਪਰ ਉਹਨਾਂ ਨੇ ਅੱਜ ਹਥੌੜੇ ਚਲਾਏ ਐ। ਸਾਨੂੰ ਦਿੱਕਤ ਉਸ ਗੱਲ ਦੀ ਹੈ ਔਰ ਦਿਹਾੜਾ ਵੀ ਉਹਨਾਂ ਨੇ ਕਿਹੜਾ ਚੁਣਿਆ। ਮਿੱਤਰੋ, ਜੇ ਇਸ ਦਿਨ ਇਸ ਸੂਬੇ ਦੇ ਮੁੱਖ ਮੰਤਰੀ ਨੇ ਖੰਨੇ ਜਾਣਾ ਹੋਵੇ, ਸ਼ਹਿਰ ਹਾਈ ਅਲਰਟ ਤੇ ਹੋਵੇ, ਉਸ ਦਿਨ ਵੀ ਇਹ ਚੋਰਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈ, ਕੋਈ ਦਿੱਕਤ ਨਹੀਂ ਹੈ। ਐਵੇਂ ਜਾਪਦਾ ਹੈ ਜਿੱਦਾਂ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਖੁਦ ਕਹਿੰਦੀ ਹੋਵੇ ਕਿ ਅਸੀਂ ਪੈੜ ਦੇ ਵਿੱਚ ਮਸਰੂਫ ਹੋਵਾਂਗੇ, ਤੁਸੀਂ ਜਾ ਕੇ ਆਰਾਮ ਨਾਲ ਚੋਰੀਆਂ ਕਰੋ। ਮਿੱਤਰੋ,
ਪ੍ਰਸ਼ਾਸਨ ਹਾਏ ਹਾਏ।
ਇਹਨੂੰ ਸਟੇਟ ਚਲਾਉਣੀ ਨਹੀਂ ਆਂਦੀ। ਅੱਜ ਇਹਨੂੰ ਇਹ ਪਤਾ ਲੱਗਣਾ ਚਾਹੀਦਾ ਹੈ ਵੀ ਜਿਸ ਇਲਾਕੇ ਦੇ ਵਿੱਚ ਆ ਰਿਹਾ ਹੈ, ਜਿਸ ਹਲਕੇ ਦੇ ਵਿੱਚ ਆ ਰਿਹਾ ਹੈ, ਉਸ ਹਲਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਮਿੱਤਰੋ, ਇਹ ਅੱਗੇ ਤਾਂ ਆਦਮੀਆਂ ਦਾ ਕਤਲ ਹੁੰਦਾ ਸੀ, ਕਿਤੇ ਗੋਲੀਆਂ ਚੱਲਦੀਆਂ ਸੀ, ਕਿਤੇ ਕਿਰਪਾਨਾਂ ਚੱਲਦੀਆਂ ਸੀ।
ਬੇਦੀ ਸਾਹਿਬ, ਇਹ ਕਿਤੇ ਬਚਾਓ, ਇਹਨਾਂ ਦੇ ਮਾਮਿਆਂ ਦੇ ਚੋਰੀ ਹੋ ਗਈ।